ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਨੂੰ ਇੱਕ ਸਿਲਾਈ ਬਾਰੇ ਤਰੀਕਾ ਦੱਸਣ ਲੱਗੀ ਹਾਂ ਲਾਈਨਿੰਗ ਵਾਲੇ ਸੂਟ ਤੇ। ਤੇ ਮੈਂ ਆਹ ਸੂਟ ਤਾਂ ਤਿਆਰ ਕਰ ਲਿਆ, ਜਿਹੜਾ ਆਪਣਾ ਕੱਪੜਾ ਬਰਬਰੀ ਹੁੰਦਾ, ਤਿਲਕਣਾ ਬਰਬਰੀ, ਤੇ ਉਹਦੇ ਤੇ ਆਪਾਂ ਨੂੰ ਪਲੋਈਆਂ ਪਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਕੱਪੜਾ ਕਿਤੇ ਇੱਧਰ ਨੂੰ ਜਾਂਦਾ, ਕਿਤੇ ਇੱਧਰ ਨੂੰ ਜਾਂਦਾ, ਇੱਥੇ ਵਲ ਪੈ ਜਾਂਦੇ ਆ, ਇੱਥੇ ਪੈ ਜਾਂਦੇ, ਸਾਰੇ ਵਲ ਪੈ ਜਾਂਦੇ ਜੇ ਆਪਾਂ ਸਿੱਧੀਆਂ ਪਲੋਈਆਂ ਪਾਉਂਦੇ ਹਾਂ। ਇਸ ਕਰਕੇ ਮੈਂ ਤੁਹਾਨੂੰ ਇੱਕ ਤਰੀਕਾ ਦੱਸਣ ਲੱਗੀ ਹਾਂ, ਉਸ ਤਰ੍ਹਾਂ ਪਲੋਈਆਂ ਪਾ ਕੇ ਦੇਖਿਓ, ਜੇ ਤੁਹਾਨੂੰ ਚੰਗਾ ਲੱਗਿਆ ਤਾਂ ਅੱਗੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਮੈਂ ਆਹ ਪਲੋਈਆਂ ਦੋ ਤਾਂ ਪਾ ਚੁੱਕੀ ਹਾਂ, ਤੇ ਇਹ ਜਦੋਂ ਮੈਂ ਪਲੋਈਆਂ ਪਾਈਆਂ, ਅੰਦਰ ਲਾਈਨਿੰਗ ਮੈਂ ਪਹਿਲਾਂ ਹੀ ਕਰ ਲਈ ਸੀਗੀ। ਆਹ ਦੇਖੋ, ਲਾਈਨਿੰਗ ਮੈਂ ਪਹਿਲਾਂ ਅਟੈਚ ਕਰ ਚੁੱਕੀ ਹਾਂ। ਤੇ ਇੱਕ ਪਲੋਈ ਮੈਂ ਤੁਹਾਨੂੰ ਪਾ ਕੇ ਦੱਸ ਦਿੰਦੀ ਹਾਂ, ਨਿਸ਼ਾਨ ਮੈਂ ਲਾਈ ਆ। ਤੇ ਆਹ ਪਲੋਈਆਂ ਮੈਂ ਦੋ ਪਾ ਲਈਆਂ, ਤੇ ਆਹ ਪਲੋਈਆਂ ਤੇ ਮੈਂ ਤੁਹਾਨੂੰ ਸਮਝਾ ਦਿੰਦੀ ਹਾਂ। ਜਿਵੇਂ ਕਿ ਆਹ ਪਲੋਈ ਦੇ ਮੇਰੇ ਨਿਸ਼ਾਨ ਲੱਗੇ ਆ, ਇਸ ਪਲੋਈ ਨੂੰ ਜਿਵੇਂ ਆਪਾਂ ਹੁਣ ਆਹ ਪਲੋਈ ਆ, ਆਪਣਾ ਕੱਪੜਾ ਇੱਧਰ ਉੱਧਰ ਤਿਲਕ ਜਾਂਦਾ ਹੈ ਨਾ, ਤੇ ਇਸ ਕਰਕੇ ਮੈਂ ਕੱਚੀ ਪਲੋਈ ਵੱਡਾ ਵਫਾ ਕਰਕੇ ਹੈ ਨਾ, ਕੱਚੀ ਪਲੋਈ ਇਸ ਤਰ੍ਹਾਂ ਉੱਤੇ ਸੀਨ ਲਾ ਲਈ ਦੋਨੇ ਸਾਈਡ ਜਿੰਨੀ ਆਪਾਂ ਪਲੋਈ ਪਾਉਣੀ ਆ, ਠੀਕ ਹੈ ਨਾ ਜੀ। ਤੇ ਉਸ ਤੋਂ ਬਾਅਦ ਆਪਾਂ ਦਿਖਾਉਂਦੇ ਆ ਤੁਹਾਨੂੰ ਦੂਜੀ ਸਾਈਡ। ਆਹ ਦੇਖੋ, ਆਹ ਦੇਖੋ, ਇੱਥੇ ਸੀਨ ਲੱਗ ਗਈ ਨਾ, ਕੱਚੀ ਸੀਨ। ਤੇ ਉਦੋਂ ਬਾਅਦ ਇਹਦੇ ਵਿੱਚ ਨਾ ਇੱਧਰ ਨਾ ਇੱਧਰ ਕੋਈ ਵਲ ਨਹੀਂ ਪੈਂਦਾ। ਇਸ ਨੂੰ ਹੁਣ ਪਲੋਈ ਪਾਓ, ਜਮਾਂ ਅੱਖਾਂ ਮੀਚ ਕੇ ਤੁਸੀਂ ਪਲੋਈ ਪਾ ਲਓਗੇ, ਵਲ ਨਹੀਂ ਕੋਈ ਵੀ ਪੈਂਦਾ। ਤਿਲਕਣਾ ਕੱਪੜਾ ਜਦੋਂ ਆਪਣਾ ਹੱਥ 'ਚੋਂ ਤਿਲਕ ਜਾਂਦਾ ਤੇ ਆਪਣੇ ਤੋਂ ਪਲੋਈ ਨਹੀਂ ਪੈਂਦੀ, ਵਲ ਇੱਧਰ ਪੈ ਜਾਂਦੇ ਆ ਵਿੱਚ। ਦੁਬਾਰਾ ਦੁਬਾਰਾ ਉਧੇੜਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਿੱਧਾ ਪਹਿਲੀ ਵਾਰ 'ਚ ਪਲੋਈ ਬਹੁਤ ਵਧੀਆ ਪਲੋਈ ਪੈਂਦੀ ਆ, ਕੋਈ ਵਲ ਨਹੀਂ ਪੈਂਦਾ, ਕੁਛ ਨਹੀਂ ਪੈਂਦਾ ਜੀ। ਤੇ ਆਹ ਦੇਖੋ, ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਆਹ ਦੇ ਪਲੋਈ ਪੈ ਚੁੱਕੀ ਆ। ਆਹ ਦੇਖੋ ਪਲੋਈ, ਕੋਈ ਵਲ ਨਹੀਂ ਪਿਆ। ਦੇਖੋ ਜੀ, ਜਮਾਂ ਐਵੇਂ ਸਫਾਈ ਦੇ ਨਾਲ, ਫਿਨਿਸ਼ਿੰਗ ਦੇ ਨਾਲ ਪਲੋਈ ਪਈ ਆ। ਤੇ ਇਸ ਤਰ੍ਹਾਂ ਹੀ ਆਪਾਂ ਸਾਰੀਆਂ ਤਿੰਨੇ ਪਲੋਈਆਂ ਪਾਈਆਂ। ਤੇ ਚੌਥੀ ਪਲੋਈ ਤੁਹਾਨੂੰ ਮੈਂ ਫੇਰ ਦੱਸ ਦਿੰਦੀ ਆ, ਜਿਹੜੀ ਹੇਠਾਂ ਵਾਲੀ ਆ, ਵੀ ਇਸ ਤਰ੍ਹਾਂ ਜਿਹੜਾ ਆਪਾਂ ਨਿਸ਼ਾਨ ਲਾਉਂਦੇ ਆ ਨਾ, ਨਿਸ਼ਾਨ ਦੇ ਉੱਪਰ ਆਪਾਂ ਇਸ ਤਰ੍ਹਾਂ ਕੱਚੀ ਸੀਨ ਲਾ ਲਈ, ਐਂ ਫੜ ਕੇ ਦੋਨਾਂ ਸਾਈਡਾਂ ਤੋਂ ਕੱਚੀ ਸੀਨ ਐਂ ਕਰਕੇ ਕੱਚੀ ਸੀਨ ਲਾ ਕੇ ਇਹਨੂੰ ਧਾਗਾ ਕੱਢ ਕੇ ਬਾਹਰ, ਉਦੋਂ ਬਾਅਦ ਦੁਬਾਰੇ ਉੱਪਰ ਪਲੋਈ ਪਾਓ। ਕਦੇ ਵਾਸਤੇ ਵੀ ਪਲੋਈ ਦੇ ਵਿੱਚ ਵਲ ਨਹੀਂ ਪੈਂਦਾ ਕਮੀਜ਼ 'ਚ, ਪਲੋਈ 'ਤੇ ਕੋਈ ਬੁਲਬੁਲਾ ਨਹੀਂ ਬਣੂ, ਕੋਈ ਵਲ ਨਹੀਂ ਪੈਂਦਾ। ਇਸ ਤਰ੍ਹਾਂ ਬਾਅਦ 'ਚ ਪਲੋਈ ਪਾਓ। ਤੇ ਇਹੀ ਸੀ ਜੀ ਸਾਡੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ, ਤੇ ਅੱਗੇ ਵਾਸਤੇ ਤੋਂ ਅੱਗੇ ਨਵੀਂ ਜੀ ਵੀਡੀਓ ਨਾਲ ਮਿਲਦੇ ਹਾਂ ਜੀ। Thank you.